ਗਿੱਲ ਸਾਹਿਬ, ਇਹ ਤੋਂ ਇਲਾਵਾ Akali Dal ਨੇ ਵੀ ਆਪਣਾ ਉਮੀਦਵਾਰ ਖੜ੍ਹਾ ਕੀਤਾ, ਬੀਜੇਪੀ ਵੀ ਵਾਹਵਾ ਜ਼ੋਰ ਲਾ ਰਹੀ ਹੈ, ਉਹਨਾਂ ਦੀ ਕਿਹੋ ਜਿਹੀ ਸਥਿਤੀ ਹੈ, ਉਹਨਾਂ ਦੀ ਕੰਪੇਨ ਕਿਵੇਂ ਹੈ?
ਦੇਖੋ, ਕੰਪੇਨ Akali Dal ਵੀ ਚਲਾ ਰਿਹਾ, sukhbir badal ਵੀ ਇੱਥੇ ਬੈਠੇ ਨੇ, ਉਹਨਾਂ ਦੇ ਵੱਡੇ ਲੀਡਰ ਵੀ ਚੀਮਾ ਸਾਹਿਬ ਨੇ, ਮਹੇਸ਼ਇੰਦਰ ਗਰੇਵਾਲ ਆ, ਹੁਣ ਤਾਂ ਮਲੂਕਾ ਸਾਹਿਬ ਵੀ ਗੇੜਾ ਦੇ ਗਏ, ਹੋਰ ਵੀ ਲੋਕੀ ਆ ਰਹੇ ਨੇ, ਸਾਰੇ ਲੱਗੇ ਹੋਏ ਨੇ। Akali Dal ਦੀ ਸਮੁੱਚੀ ਲੀਡਰਸ਼ਿਪ ਸਮੇਤ ਮਜੀਠੀਆ, ਉਹ ਲਗਾਤਾਰ ਇੱਥੇ ਡੇਰੇ ਲਾ ਕੇ ਬੈਠੇ ਨੇ, ਉਹ ਵੀ ਚਲਾ ਰਹੇ ਨੇ ਕੰਮ। ਮੁਹਿੰਮ ਦੇ ਪੱਖੋਂ ਕਮੀ ਉਹਨਾਂ ਨੇ ਵੀ ਨਹੀਂ ਕੋਈ ਛੱਡੀ ਹੈ, ਪਰ ਸ਼ਹਿਰੀ ਖੇਤਰ ਦੇ ਵਿੱਚ Akali Dal ਦਾ ਪ੍ਰਭਾਵ ਉਸ ਢੰਗ ਦਾ ਨਹੀਂ ਹੈਗਾ। ਜੇ ਅਕਾਲੀ ਭਾਜਪਾ ਗੱਠਜੋੜ ਵਾਲੀ ਗੱਲ ਹੁੰਦੀ ਤਾਂ ਸ਼ਾਇਦ ਨਕਸ਼ਾ ਹੋਰ ਤਰ੍ਹਾਂ ਦਾ ਹੁੰਦਾ, ਪਰ ਹੁਣ ਉਹ ਨਹੀਂ ਹੈ। ਰਹੀ ਗੱਲ ਬੀਜੇਪੀ ਦੀ, ਬੀਜੇਪੀ ਵੀ ਜੇ ਤੁਸੀਂ ਕਹੋ ਭਾਵੇਂ ਇਹਨੂੰ ਮਹਾਜਨਾਂ ਦੀ, ਹਿੰਦੂਆਂ ਦੀ ਪਾਰਟੀ ਜਾਂ ਹਿੰਦੂਤਵ ਦੇ ਨਾਂ ਨਾਲ ਜੋੜ ਕੇ ਸ਼ਹਿਰੀ ਵੋਟਰਾਂ ਦੀ ਪਾਰਟੀ ਇਹਨੂੰ ਕਿਹਾ ਜਾਂਦਾ, ਪਰ ਜੇ ਆਪਾਂ ਪਿਛਲੀ ਚੋਣ ਵਾਲੇ ਪਾਸੇ ਨਿਗਾਹ ਮਾਰਾਂਗੇ ਜਦੋਂ,
ਹਾਂਜੀ,
ਤਾਂ ਉਹਨਾਂ ਚੋਣਾਂ ਦੇ ਵਿੱਚ ਬੀਜੇਪੀ ਦੇ ਪੱਲੇ ਇੱਥੇ ਬਹੁਤਾ ਕੁਝ ਪਿਆ ਨਹੀਂ ਸੀ। ਈਵਨ ਬਿੱਟੂ ਜੀ ਇੱਥੋਂ ਚੋਣ ਹਾਰੇ ਹੋਏ ਨੇ ਲੋਕ ਸਭਾ ਦੀ, ਠੀਕ ਹੈ ਨਾ? ਤੇ ਹੁਣ ਬਿੱਟੂ ਜੀ ਭਾਵੇਂ ਪ੍ਰਚਾਰ ਵੀ ਕਰਦੇ ਨੇ, ਬਿਆਨਬਾਜ਼ੀ ਵੀ ਕਰਦੇ ਨੇ, ਮਾੜਾ ਮੋਟਾ ਤੁਰੇ ਜੇ ਵੀ ਫਿਰਦੇ ਨੇ, ਪਰ ਸਾਰੇ ਲੋਕੀ ਬਿੱਟੂ ਦਾ ਮੂੰਹ ਵੀ ਦੇਖ ਰਹੇ ਨੇ, ਕਿਉਂਕਿ ਇਹ ਚਰਚਾ ਵੀ ਹੈਗੀ ਆ ਥੱਲੇ ਭਈ ਰਵਨਿੰਦਰ ਜਿਹੜੇ ਬਿੱਟੂ ਜੀ ਨੇ, ਇਹ ਆਸ਼ੂ ਨਾਲ ਮਿੱਤਰਤਾ ਕਿਸੇ ਤੋਂ ਗੁੱਝੀ ਨਹੀਂ ਹੈ ਇਹਨਾਂ ਦੀ, ਕਿਸੇ ਤੋਂ ਗੁੱਝੀ ਨਹੀਂ ਹੈ। ਆਸ਼ੂ ਦੇ ਪਰਿਵਾਰ ਨਾਲ ਬੇਅੰਤ ਸਿੰਘ ਦੇ ਪਰਿਵਾਰ ਦਾ ਜਿੰਨੀ ਨੇੜਤਾ, ਜਿੰਨਾ ਨਿੱਘ ਰਿਹਾ, ਇਹ ਕਿਸੇ ਨੂੰ ਭੁੱਲਿਆ ਨਹੀਂ ਹੋਇਆ। ਤੇ ਬਿੱਟੂ ਦੀ ਜਿਹੜੀ ਚੁੱਪ ਆ, ਕਿਉਂਕਿ ਆਮ ਆਦਮੀ ਪਾਰਟੀ ਵਾਲੇ ਤਾਂ ਜੇ ਤੁਸੀਂ ਦੇਖੋਗੇ ਸਮੇਤ ਭਗਵੰਤ ਮਾਨ ਤੇ ਜਿੰਨੇ ਸੈਕੰਡ ਕਰਾ ਜਿਹੜੇ ਦੂਜੇ ਦਰਜੇ ਦੇ ਉਹਨਾਂ ਦੇ ਲੀਡਰ ਨੇ ਆਮ ਆਦਮੀ ਪਾਰਟੀ ਦੇ, ਉਹ ਸਾਰੇ ਇਹ ਰੋਜ਼ ਰੋਣਾ ਰੋਂਦੇ ਨੇ, ਰੋਜ਼ ਇਹ ਗਾਣਾ ਗਾਉਂਦੇ ਆ ਬਈ ਜਿਹੜਾ ਕਾਂਗਰਸ ਤੇ ਬੀਜੇਪੀ ਆ ਜਿਹੜੀ, ਉਹ ਇਸ ਸੀਟ ਦੇ ਉੱਤੇ ਫਰੈਂਡਲੀ ਮੈਚ ਲੜ ਰਹੀ ਹੈ, ਰਲ ਕੇ ਚੋਣਾਂ ਲੜੀਆਂ ਜਾ ਰਹੀ, ਇਹ ਗੱਲ ਕਹੀ ਜਾ ਰਹੀ ਹੈ। ਸੋ ਇਸ ਕਰਕੇ ਇਹ ਚੋਣ ਜਿਹੜੀ ਆ ਆਖਰੀ 2 ਦਿਨਾਂ ਚ ਕਰਵਟ ਕਿਸ ਪਾਸੇ ਬੈਠ ਜੂ ਊਠ ਪਤਾ ਲੱਗ ਜਾਣਾ, ਲੇਕਿਨ ਹਾਲ ਦੀ ਘੜੀ ਪੂਰੀ ਤਰ੍ਹਾਂ ਨਾਲ ਟਫ ਲੜਾਈ ਹੈ। ਜਿਵੇਂ ਤੁਸੀਂ ਕਿਹਾ ਵੀ ਜਲੰਧਰ ਵਾਲੀ ਸੀਟ ਕੇਵਲ 6 ਵੋਟਾਂ ਦੇ ਅੰਤਰ ਨਾਲ ਹੋਈ ਸੀ, ਮੈਨੂੰ ਵੀ ਲੱਗਦਾ ਵੀ ਇਹਦਾ ਅੰਤਰ ਬਹੁਤ ਹੀ ਘੱਟ ਹੋਊਗਾ ਇਸ ਚੋਣ ਦੇ ਵਿੱਚ।
ਠੀਕ।
ਜੇ ਕੋਈ ਜ਼ਿਆਦਾ, ਹਾਂ, ਕੋਈ ਧੱਕੇਸ਼ਾਹੀ ਹੋਈ ਹੋ ਜਵੇ ਵੱਡੀ ਪੱਧਰ ਤੇ ਕੋਈ, ਮਤਲਬ ਕਿਉਂਕਿ ਜਿਵੇਂ ਇਹਨਾਂ ਨੂੰ ਗੁੜਤੀ ਤਾਂ ਬੀਜੇਪੀ ਦੀ ਹੋਈ ਹੈਗੀ ਆ ਆਮ ਆਦਮੀ ਪਾਰਟੀ ਨੂੰ ਦਿੱਤੀ ਹੋਈ, ਜੇ ਉਹਨਾਂ ਵਾਲਾ ਕੋਈ ਫਾਰਮੂਲਾ, ਅਮਿਤ ਸ਼ਾਹ ਵਾਲਾ ਫਾਰਮੂਲਾ ਕੋਈ ਵਰਤ ਕੇ ਕੋਈ ਵੱਡੀ ਗੇਮ ਕਰ ਜਾਣ, ਕਹਿ ਨਹੀਂ ਸਕਦੇ। ਪਰ ਹਾਲ ਦੀ ਘੜੀ ਜੇ ਵੋਟਰਾਂ ਦੇ ਮੂਡ ਦੀ ਗੱਲ ਦੇਖੀਏ ਤਾਂ ਲੜਾਈ ਪੂਰੀ ਤਰ੍ਹਾਂ ਫਸੀ ਹੋਈ ਹੈ ਜੀ।
ਹਾਂਜੀ ਗਿੱਲ ਸਾਹਿਬ, ਇਸ ਤੋਂ ਬਾਅਦ ਅਸੀਂ ਚੱਲਦੇ ਹਾਂ, ਪਿਛਲੇ ਦਿਨਾਂ ਦੀਆਂ ਕੋਈ ਡਿਵੈਲਪਮੈਂਟ ਨੇ। ਸਿਕੰਦਰ ਸਿੰਘ ਮਲੂਕਾ ਸਾਬਕਾ ਮੰਤਰੀ Akali Dal ਦੇ ਵਿੱਚ ਸ਼ਾਮਲ ਹੋ ਗਏ ਆ।
ਉਸ ਤੋਂ ਇਲਾਵਾ ਜਥੇਦਾਰ ਸੋਹਣ ਸਿੰਘ ਠੰਡਲ ਵਾਪਸ ਆ ਗਏ ਨੇ, ਅਨਿਲ ਜੋਸ਼ੀ ਅੰਮ੍ਰਿਤਸਰ ਤੋਂ ਵਾਪਸ ਆ ਗਏ ਤੇ ਇਹੋ ਜਿਹੀਆਂ ਕਨਸੋਆਂ ਨੇ, ਕੁਝ ਹੋਰ ਦੇ ਵਾਪਸ ਆਉਣ ਦੀ ਸੰਭਾਵਨਾ। ਇਹ ਸਾਰੇ ਜਿਹੜੇ ਲੀਡਰ ਤਿੰਨੇ ਆਏ ਨੇ, ਇਹਨਾਂ ਦੇ ਆਉਣ ਨਾਲ Akali Dal ਤੇ ਖਾਸ ਕਰਕੇ ਸੁਖਬੀਰ ਬਾਦਲ ਦੀ ਜਿਹੜੀ ਲੀਡਰਸ਼ਿਪ ਆ, ਉਹਨਾਂ ਨੂੰ ਭਰੋਸਾ ਜ਼ਿਆਦਾ ਵਧਿਆ, ਮਤਲਬ ਉਹਦੇ 'ਚ ਤੇ ਉਹਦੀ ਜਿਹੜੀ ਲੀਡਰਸ਼ਿਪ ਆ, ਉਹ ਜਿਹੜੀ ਪਿਛਲੇ ਸਮੇਂ ਦੇ ਵਿੱਚ ਖੋਰਾ ਲੱਗਾ ਸੀਗਾ, ਮੈਨੂੰ ਲੱਗਦਾ ਵੀ ਉਹ ਫੇਰ ਸਥਾਪਿਤ ਹੋਣ ਵੱਲ ਨੂੰ ਜਾ ਰਿਹਾ। ਤੁਸੀਂ ਕੀ ਮਹਿਸੂਸ ਕਰਦੇ ਹੋ, ਕੀ ਲੋਕ ਕੀ ਕਹਿੰਦੇ ਆ ਇਹਦੇ ਬਾਰੇ, ਚਰਚਾ ਕੀ ਹੈ ਸਿਆਸੀ ਗਲਿਆਰਿਆਂ ਦੇ ਵਿੱਚ ਵੀ ਇਹ ਕਿਵੇਂ ਮਤਲਬ ਅੱਗੇ ਜਿਹੜੀ ਦੂਜੇ ਪਾਸੇ ਪੰਜ ਮੈਂਬਰੀ ਕਮੇਟੀ ਆ ਵੋਟਾਂ ਬਣਾਉਣ ਔਰ ਲੱਗੇ ਹੋਏ ਮੈਂਬਰ ਬਣਾਉਣ ਤੇ, ਇਹ ਜਿਹੜੀ ਸਿਆਸਤ ਆ Akali Dal ਦੀ, ਇਹ ਕਿੱਧਰ ਨੂੰ ਜਾਏਗੀ?
ਇਹਦੀ ਛੋਟੀ ਜਿਹੀ ਐਗਜ਼ਾਮਪਲ ਤਾਂ ਮੈਂ ਤੁਹਾਨੂੰ ਇਹ ਦੇਣੀ ਚਾਹੁੰਦਾ, ਮੈਂ ਕੱਲ ਪਰਸੋਂ, 2 ਦਿਨ ਪਹਿਲਾਂ, ਜਿਹੜੇ ਘੁੰਮਣ ਸਾਹਿਬ ਨੇ, ਪਰਉਪਕਾਰ ਘੁੰਮਣ ਜੀ, ਜਿਹੜੇ Akali Dal ਦੇ ਉਮੀਦਵਾਰ ਨੇ, ਮੈਂ ਉਹਨਾਂ ਦੀ ਇੱਕ ਛੋਟੀ ਜਿਹੀ ਕਲਿੱਪ ਦੇਖ ਰਿਹਾ ਸੀ।
ਹਾਂਜੀ। ਹਾਂਜੀ।
ਉਹ ਕਹਿੰਦੇ ਵੀ ਜਿਹੜੇ ਇਹ ਮਨਪ੍ਰੀਤ ਇਆਲੀ ਜਾਂ ਹੋਰ ਲੋਕ ਜਿੰਨੇ ਵੀ ਹੈਗੇ ਨੇ, ਇਹ ਪੰਜ ਮੈਂਬਰੀ ਕਮੇਟੀ ਕਹਿ ਲਓ ਜਾਂ ਵੀ ਇਹ ਜਿਹੜੀ ਮੈਂਬਰ ਬਣਾ ਰਹੇ ਨੇ, ਇਹ ਕਿਹਦੇ ਮੈਂਬਰ ਬਣਾ ਰਹੇ ਨੇ? Akali Dal ਦੇ ਬਣਾ ਰਹੇ ਨੇ ਨਾ। ਤੇ ਜੇ Akali Dal ਦੇ ਮੈਂਬਰ ਬਣਾ ਰਹੇ ਨੇ ਤੇ Akali Dal ਤਾਂ ਉਹ ਕਹਿੰਦਾ ਇੱਕੋ ਹੀ ਆ, ਕਿਉਂਕਿ ਉਹ ਤਾਂ ਵਕੀਲ ਨੇ ਨਾ, ਉਹ ਫਿਰ ਆਪਣੇ ਉਸ ਕਾਨੂੰਨੀ ਨੁਕਤਾ ਨਿਗਾਹ ਤੋਂ ਬੋਲਦੇ ਨੇ ਵੀ Akali Dal ਤਾਂ ਇੱਕੋ ਹੀ ਆ ਤੇ ਉਹਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ, ਤੇ ਫਿਰ ਮਜ਼ਬੂਤੀ ਤਾਂ Akali Dal ਦੀ ਹੋ ਰਹੀ ਆ।
ਹਾਂਜੀ।
ਚਲੋ ਆਪਾਂ ਇਹਨੂੰ ਪਾਸੇ ਰੱਖ ਦਈਏ। ਮੈਂ ਜਿਵੇਂ ਤੁਸੀਂ ਕਿਹਾ ਵੀ ਕਈ ਵੱਡੇ ਲੀਡਰਾਂ ਦੇ ਨਾਂ ਲਏ ਨੇ, ਠੰਡਲ ਸਾਹਿਬ ਨੇ, ਮਲੂਕਾ ਜੀ ਨੇ, ਅਨਿਲ ਜੋਸ਼ੀ ਜੀ ਨੇ, ਉਹਨਾਂ ਦੀ ਵਾਪਸੀ ਨੇ Akali Dal ਦਾ ਜਿਹੜਾ ਥੱਲੇ ਵਾਲਾ ਕਾਡਰ ਆ, ਜਿਹੜਾ ਪਿਛਲੇ ਕੁਝ ਸਮੇਂ ਤੋਂ ਇੱਕ ਤਰ੍ਹਾਂ ਦਾ ਨਿਰਾਸ਼ ਜਿਹਾ ਹੋ ਕੇ ਘਰੀਂ ਬਹਿ ਗਿਆ ਸੀਗਾ, ਉਹਨਾਂ ਦੇ ਚਿਹਰਿਆਂ ਦੇ ਉੱਤੇ ਖੁਸ਼ੀ ਦਿਖਾਈ ਦੇਣ ਲੱਗੀ ਹੈ, ਖੁਸ਼ ਨੇ। ਜੇ ਮੈਂ ਆਪਣੇ ਇਲਾਕੇ ਦੀ ਗੱਲ ਕਰਨੀ ਹੋਵੇ ਤੇ ਜੀ ਸਾਡੇ ਇਲਾਕੇ ਦੇ ਜਿਹੜੇ ਅਕਾਲੀ ਲੀਡਰ ਨੇ ਨਾ, ਵੱਡੇ ਲੀਡਰ ਤਾਂ ਹੁਣ ਦੇਖੋ ਸਾਡੇ ਇਲਾਕੇ ਦੇ ਵਿੱਚੋਂ ਜਥੇਦਾਰ ਜਗਦੇਵ ਸਿੰਘ ਤਲਵੰਡੀ ਜੀ, ਜਿਹੜੇ ਬਹੁਤ ਵੱਡੇ ਆਗੂ ਸੀ, ਬਾਦਲ ਸਾਹਿਬ ਦੇ ਕੱਦ ਦੇ ਸੀ, ਤੇ ਉਹ ਤਾਂ ਹੁਣ ਰਹੇ ਨਹੀਂ ਗੇ।
ਹਾਂਜੀ। ਅੱਛਾ।
ਜਿਹੜੀ ਦੂਜੀ ਕਤਾਰ ਦੀ ਲੀਡਰਸ਼ਿਪ ਹੈ, ਉਹ ਜਿਹੜੀ ਲੀਡਰਸ਼ਿਪ ਹੈ ਸਾਡੇ ਇਲਾਕੇ 'ਚ ਖਾਸ ਤੌਰ ਤੇ ਮੈਂ ਦੇਖ ਰਿਹਾ ਸੀ ਵੀ ਚੁੱਪ ਜਿਹੀ ਹੋਈ ਬੈਠੀ ਸੀ, ਨਾ ਤਾਂ ਉਹ ਪੰਜ ਮੈਂਬਰੀ ਕਮੇਟੀ ਵਾਲੇ ਪਾਸੇ ਨੂੰ ਹਾਮੀ ਭਰਦੀ ਸੀ ਤੇ ਸੁਖਬੀਰ ਬਾਦਲ ਦਾ ਝੰਡਾ ਚੱਕ ਕੇ ਵੀ ਖੁੱਲ੍ਹ ਕੇ ਨਹੀਂ ਸੀ ਤੁਰਨ ਨੂੰ ਤਿਆਰ। ਮਤਲਬ ਚੁੱਪ ਜੇ ਬੈਠੇ ਸੀ, ਐਂ ਸੋਚਦੇ ਸੀ ਵੀ ਤੇਲ ਦੇਖੋ, ਤੇਲ ਦੀ ਧਾਰ ਦੇਖੋ। ਜਦੋਂ ਕਹਿੰਦੇ ਵੀ ਜੇ ਸੁਖਬੀਰ ਬਾਦਲ ਵਾਲਾ ਪਾਸਾ ਉਧਰ ਵਾਲੀ ਬੱਸ ਤੁਰਦੀ ਦਿਸੀ ਤਾਂ ਤਾਕੀ ਖੋਲ੍ਹ ਕੇ ਉਹਦੇ ਚੜ੍ਹ ਜਾਂਗੇ, ਤੇ ਜੇ ਉਹ ਬੱਸ ਨਾ ਤੁਰੀ ਫਿਰ ਦੂਜੇ ਵਾਲੇ ਪਾਸੇ ਤਾਂ ਪੰਥਕ ਏਕਤਾ ਜਿੰਦਾਬਾਦ ਹੈਗੀ ਹੋਈ ਆ।
ਪਰ ਹੁਣ ਜਿਹਨੂੰ ਉਹ ਕਹਿੰਦੇ ਹੁੰਦੇ ਨੇ ਨਾ ਵੀ ਡੁੱਲੇ ਬੇਰਾਂ ਨੂੰ ਚੁਗ ਲੈਣਾ ਚਾਹੀਦਾ, ਕੁਝ ਨਹੀਂ ਵਿਗੜਿਆ। ਮੈਨੂੰ ਐਂ ਲੱਗਦਾ ਵੀ ਡੁੱਲੇ ਬੇਰ ਹੁਣ ਚੁਗਣ ਲੱਗੇ ਹੋਏ ਨੇ ਸੁਖਬੀਰ ਬਾਦਲ ਤੇ। ਪਰ ਕਈ ਬੇਰ ਜਦੋਂ ਬੇਰੀ ਦੇ ਉੱਤੋਂ ਟੁੱਟ ਕੇ ਥੱਲੇ ਡਿੱਗਦਾ ਨਾ, ਜਿਹੜਾ ਜ਼ਿਆਦਾ ਪੱਕਿਆ ਹੁੰਦਾ, ਉਹ ਕਈ ਵਾਰੀ ਡਿੱਗਣ ਸਾਰ ਫਟ ਜਾਂਦਾ, ਉਹ ਮਿੱਟੀ ਨਾਲ ਵੀ ਲਿਬੜ ਜਾਂਦਾ। ਤੇ ਕਈ ਜਿਹੜੇ ਥੋੜ੍ਹੇ ਜਿਹੇ ਕੱਚੇ ਜਿਹੇ ਹੁੰਦੇ ਨੇ, ਉਹ ਜੇ ਡਿੱਗ ਵੀ ਪੈਣ ਉਹਨਾਂ ਦਾ ਕੁਝ ਵਿਗੜਦਾ ਨਹੀਂ, ਉਹਨੂੰ ਮਾੜਾ ਜਿਹਾ ਝਾੜ ਕੇ ਜੇ ਬੋਝੇ 'ਚ ਪਾ ਲਈਦਾ, ਉਹ ਤਾਂ ਵੀ ਚੱਲ ਜਾਂਦਾ ਵਾ। ਤੇ ਜਿਹੜਾ ਫਟ ਕੇ ਖਿੱਲਰ ਜਿਹਾ ਗਿਆ ਹੁੰਦਾ, ਉਹ ਕਈ ਵਾਰੀ ਧੋ ਕੇ ਵੀ ਖਾਣ ਦੇ ਕੰਮ ਨਹੀਂ ਆਉਂਦਾ। ਹੁਣ ਜਿਸ ਤਰ੍ਹਾਂ ਨਾਲ ਤੁਸੀਂ ਆਹ ਜਿਹੜੀ ਕਹਾਣੀ ਸੁਣਾਤੀ, ਜੋਸ਼ੀ ਜੀ, ਠੰਡਲ ਜੀ, ਮਲੂਕਾ ਸਾਹਿਬ, ਉੱਥੋਂ ਇੱਕ ਗੱਲ ਲੱਗਦੀ ਆ ਵੀ Akali Dal ਦੇ ਹੋਰ ਵੀ ਕਈ ਲੀਡਰ, ਕਈ ਤਾਂ ਆਪ ਹੀ ਤਿਆਰ ਬੈਠੇ ਨੇ ਵੀ ਸਾਨੂੰ ਕੋਈ ਮਾੜਾ ਜਿਹਾ ਸੁਨੇਹਾ ਦੇਵੇ ਵੀ ਆ ਜਾ ਭਾਈ, ਤੇ ਉਹ ਜੁੱਤੀ ਪਾਈ ਬੈਠੇ ਆ ਪੈਰਾਂ 'ਚ ਜਾਂਦੀ। ਇੱਕ ਤਾਂ ਹੁੰਦਾ ਨਾ ਵੀ ਹਾਕ ਮਾਰੀ ਤੋਂ ਜੁੱਤੀ ਪਾਉਣੀ ਆ, ਤੇ ਕਈ ਜੁੱਤੀ ਪਾਈ ਬੈਠੇ ਆ ਪੈਰਾਂ 'ਚ ਵੀ ਹਾਕ ਵੱਜੀ ਨਹੀਂ ਤੇ ਉੱਠ ਕੇ ਭੱਜੇ ਨਹੀਂ ਵੀ ਆ ਗਏ ਜੀ। ਅਸੀਂ ਤਾਂ ਕਦੇ ਵੀ ਨਹੀਂ ਸੀ, ਜਿਵੇਂ ਮਲੂਕਾ ਸਾਹਿਬ ਕਹਿੰਦੇ ਮੈਂ ਤਾਂ ਪਾਰਟੀ ਤੋਂ ਕਦੇ ਵੱਖ ਹੋਇਆ ਨਹੀਂ, ਪਾਰਟੀ ਨੇ ਮੈਨੂੰ ਕਹਿ ਤਾ ਬਾਹਰ ਕਰਤਾ, ਮੈਂ ਤਾਂ ਨਹੀਂ ਕਦੇ ਪਾਰਟੀ ਤੋਂ ਬਾਹਰ ਹੋਇਆ, ਨਾ ਮੈਂ ਹੋਇਆ ਨਾ ਮੈਂ ਹੋਣਾ, ਮੈਂ ਤਾਂ ਜੰਮੇ ਅਕਾਲੀ ਸੀ, ਰਹਿਣਾ ਹੀ ਅਕਾਲੀ ਆ।
ਮਰਨਾ ਅਕਾਲੀ।
ਇਵੇਂ ਹੋਰ ਬਹੁਤ ਸਾਰੇ ਅਕਾਲੀ ਹੈਗੇ ਨੇ ਜਿਹੜੇ ਸੁਖਬੀਰ ਦਾ ਸੁਨੇਹਾ ਉਡੀਕਦੇ ਨੇ, ਤੇ ਕਈਆਂ ਨੂੰ ਕਈ ਵਿੰਗਬਲ ਪਾ ਕੇ ਤੇ ਕਈਆਂ ਨੂੰ ਉਧਰੋਂ ਵੀ ਮਜੀਠੀਆ ਸਾਹਿਬ ਲੱਗੇ ਹੋਏ ਨੇ, ਤੇ ਜਿਹੜੀ ਦੂਜੀ ਕਤਾਰ ਦੀ ਅਕਾਲੀ ਲੀਡਰਸ਼ਿਪ ਆ, ਉਹ ਆਪਣੇ ਵੱਖ-ਵੱਖ ਸਰੋਤਾਂ ਰਾਹੀਂ ਜਿਹੜੇ ਰੁੱਸੇ ਹੋਏ ਅਕਾਲੀ ਆਗੂ ਨੇ ਉਹਨਾਂ ਨੂੰ ਮਨਾ ਕੇ ਸੁਖਬੀਰ ਬਾਦਲ ਦੇ ਗੋਡੇ ਮੁੱਢ ਬਿਠਾਉਣ ਲਈ ਹਰ ਪਾਸਿਓਂ ਯਤਨਸ਼ੀਲ ਨੇ। ਔਰ ਮੈਂ ਇਸ ਗੱਲ ਦੀ ਉਮੀਦ ਕਰ ਸਕਦਾ ਵੀ ਅਗਲੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਜਿਹੜੀ ਪੰਜ ਮੈਂਬਰੀ, ਤੁਸੀਂ ਇਹ ਸਵਾਲ ਪੁੱਛਿਆ ਨਹੀਂ ਗਾ, ਬਲਕਿ ਮੈਨੂੰ ਐਂ ਲੱਗਦਾ ਤੁਸੀਂ ਪੁੱਛ ਲਓਗੇ, ਪਰ ਮੈਂ ਤੁਹਾਡੇ ਬਿਨਾਂ ਪੁੱਛੇ ਜਵਾਬ ਦਿੰਦਾ।
ਵੀ ਪੰਜ ਮੈਂਬਰੀ ਕਮੇਟੀ ਚੋਂ ਵੀ ਕੋਈ ਹਿੱਲ ਸਕਦਾ ਹੈ।
ਹਾਂ, ਵੀ ਪੰਜ ਮੈਂਬਰੀ ਕਮੇਟੀ ਜਿਹੜੀ ਆ, ਪਹਿਲਾਂ 7 ਸੀ ਇਹ,
ਹਾਂਜੀ।
2 ਖਿਸਕ ਗਏ, ਇਹ ਪੰਜ ਕਿੰਨਾ ਚਿਰ ਖੜੇ ਰਹਿਣਗੇ?
ਨਹੀਂ, ਦੇਖੋ, ਇੱਕ ਤਾਂ ਧਾਮੀ ਸਾਹਿਬ ਸੀਗੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਇੱਕ ਕਿਰਪਾਲ ਸਿੰਘ ਬਡੂੰਗਰ ਜਿਹੜੇ ਸਾਬਕਾ ਪ੍ਰਧਾਨ ਸੀਗੇ, ਤੇ ਉਹਨਾਂ ਤੋਂ ਬਾਅਦ ਇਹ ਪੰਜ ਮੈਂਬਰੀ ਰਹਿ ਗਈ ਸੀ।
ਹਾਂ, ਇਹ ਪੰਜ ਮੈਂਬਰੀ ਵੀ ਪੰਜ ਹੀ ਰਹੂਗੀ, ਇਹ ਵੀ ਮਤਲਬ ਵੱਡਾ ਸਵਾਲ ਬਣਿਆ ਹੋਇਆ ਕੀ ਇਹ ਪੰਜ ਦੇ ਪੰਜ ਐਂ ਹੀ ਰਹਿ ਜਾਣਗੇ ਜਾਂ ਇਹਨਾਂ ਦੇ ਵਿੱਚੋਂ ਵੀ ਕੋਈ ਖਿਸਕ ਸਕਦਾ। ਤੇ ਜਿਹੜੇ ਸਾਡੇ ਸੂਤਰ ਨੇ ਉਹ ਇਹ ਦੱਸਦੇ ਨੇ ਬਈ ਇਹਨਾਂ ਦੇ ਉੱਤੇ ਲਗਾਤਾਰ ਪਹਿਰਾ ਦਿੱਤਾ ਜਾ ਰਿਹਾ, ਲਗਾਤਾਰ, ਤੇ ਪਹਿਰਾ ਦੇਣ ਵਾਲੇ ਉਹਨਾਂ ਦੇ ਹੱਥ 'ਚ ਤਾਕਤ ਬਹੁਤ ਆ ਜਿਹੜੇ ਪਹਿਰਾ ਦੇ ਰਹੇ ਨੇ ਇਸ ਵੇਲੇ। ਤੁਸੀਂ ਮੇਰਾ ਇਸ਼ਾਰਾ ਸਮਝ ਗਏ ਹੋਵੋਗੇ, ਜਿਨ੍ਹਾਂ ਵੱਲੋਂ ਪਹਿਰਾ ਦਿੱਤਾ ਜਾ ਰਿਹਾ ਨਾ ਪੰਜ ਮੈਂਬਰੀ ਕਮੇਟੀ ਤੇ, ਉਹਨਾਂ ਕੋਲੇ ਤਾਕਤਾਂ ਬਹੁਤ ਨੇ, ਪਰ ਇਹਦੇ ਬਾਵਜੂਦ ਕਿਹਾ ਜਾ ਰਿਹਾ ਭਈ ਇਹ ਪੰਜ ਪੰਜ ਰਹਿਣੇ ਨਹੀਂਗੇ ਆਉਣ ਵਾਲੇ ਦਿਨਾਂ 'ਚ। ਜਦੋਂ ਥੋੜ੍ਹੇ ਜਿਹੇ ਬੇਰ ਹੋਰ ਬੋਝੇ 'ਚ ਆ ਗਏ ਤੇ ਬੋਝਾ ਭਰਦਾ ਦਿਸਿਆ, ਤਾਂ ਕਈਆਂ ਨੇ ਮੇਰੇ ਵਾਂਗੂ ਤੁਰੀ ਜਾਂਦੀ ਬੱਸ ਦੀ ਤਾਕੀ ਫੜ ਲੈਣੀ ਆ। ਤੇ ਇਸ ਕਰਕੇ ਮੈਨੂੰ ਇਹ ਲੱਗਦਾ ਵੀ 27 ਵਾਲੀਆਂ ਚੋਣਾਂ 'ਚ Akali Dal ਸੀਟਾਂ ਕਿੰਨੀਆਂ ਜਿੱਤੂ, ਕੀ ਨਹੀਂ ਜਿੱਤੂ, ਇਹ ਕਹਿਣਾ ਤਾਂ ਇਸ ਸਮੇਂ 'ਚ ਬਿਲਕੁਲ ਹੀ ਬਚਕਾਨਾ ਗੱਲ ਹੋਊਗੀ। ਲੇਕਿਨ Akali Dal ਮਜ਼ਬੂਤੀ ਵਾਲੇ ਪਾਸੇ ਨੂੰ ਵੱਧਦਾ ਦਿਖਾਈ ਦੇਣ ਲੱਗ ਗਿਆ ਵਾ। ਇਹ ਮੇਰੀ ਸਮਝ ਆ, ਗਲਤ ਵੀ ਹੋ ਸਕਦੀ ਜੀ।
ਨਹੀਂ, ਅੱਗੇ ਤਾਂ ਜੀ ਇਹਨਾਂ ਦੇ ਵਿੱਚ ਟਕਰਾਅ ਵੀ ਹੋਣਾ, ਕਿਸ ਕਿਸਮ ਦੀ ਰਾਜਨੀਤੀ ਆ, ਫਿਰ ਕੇਂਦਰ ਪ੍ਰਤੀ ਇਹਨਾਂ ਦਾ ਕੀ ਐਟੀਟਿਊਡ ਹੋਏਗਾ, ਉਹ ਗੱਲਾਂ ਵੀ ਤੈਅ ਕਰਨਗੀਆਂ ਵੀ ਇਹ ਕਿੱਧਰ ਨੂੰ ਜਾਂਦੇ, ਇਹਨਾਂ ਦੀ ਸਿਆਸਤ ਕਿੱਧਰ ਨੂੰ ਜਾਂਦੀ ਹੈ। ਮੇਨ ਤਾਂ ਇਸ ਗੱਲ ਤੇ ਨਿਪਟਾਰਾ ਹੋਣਾ ਨਾ ਵੀ ਇਹਨਾਂ ਦੀ ਖੇਤਰੀ ਪਾਰਟੀ ਹੈ ਤੇ ਖੇਤਰ ਦੇ ਜਿਹੜੇ ਮੁੱਦੇ ਉਹਨਾਂ ਬਾਰੇ ਇਹਨਾਂ ਦੀ ਕੀ ਪਹੁੰਚ ਹੈ, ਇਹ ਇੱਕ ਆਪਣੇ ਆਪ 'ਚ ਹੀ ਵੱਡਾ ਸਵਾਲ ਹੈ।
ਜੰਮੂ ਜੀ, ਜਿਹੜਾ ਮਲੂਕਾ ਸਾਹਿਬ ਦਾ ਵਾਪਸ ਆਉਣਾ ਨਾ, ਉਹ ਇਸੇ ਗੱਲ ਦਾ ਹੀ ਇਸ਼ਾਰਾ ਹੈ, ਕਿਉਂਕਿ ਜਿਵੇਂ ਮਲੂਕਾ ਸਾਹਿਬ ਦੀ ਨੂੰਹ ਤੇ ਪੁੱਤਰ ਦੋਨੋਂ ਬੀਜੇਪੀ ਚਲੇ ਗਏ ਨੇ। ਕੱਲ ਜਦੋਂ ਉਹ ਸ਼ਾਮਲ ਹੋਏ ਨੇ, ਉਹਨਾਂ ਨੂੰ ਸਵਾਲ ਵੀ ਪੁੱਛੇ ਵੀ ਮੁੰਡਾ ਤੇ ਬਹੂ ਕਿੱਥੇ ਨੇ, ਉਹ ਕਦੋਂ ਆਉਣਗੇ, ਤੇ ਉਹਨਾਂ ਨੇ ਕਿਹਾ ਵੀ ਉਹਨਾਂ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ, ਨਾ ਮੇਰੀ ਕੋਈ ਗੱਲ ਹੋਈ ਹੈ। ਚਲੋ, ਲੇਕਿਨ ਇੱਕ ਗੱਲ ਪੱਕੀ ਆ ਵੀ ਮਲੂਕਾ ਸਾਹਿਬ, ਠੰਡਲ ਸਾਹਿਬ ਜਾਂ ਅਨਿਲ ਜੋਸ਼ੀ ਜਾਂ ਜਿਹੜੇ ਹੋਰ ਲੀਡਰ ਤਿਆਰ ਬੈਠੇ ਨੇ Akali Dal ਚ ਮੁੜ ਕੇ ਪੈਰ ਪਾਉਣ ਨੂੰ, ਉਹਨਾਂ ਨੂੰ ਇੱਕ ਗੱਲ ਸਮਝ ਲੱਗ ਗਈ ਵੀ ਪੰਜਾਬ ਦੇ ਲੋਕਾਂ ਨੇ ਹੁਣ ਬੀਜੇਪੀ ਦੇ ਨਾਲ Akali Dal ਦੀ ਸਾਂਝ ਨੂੰ ਪ੍ਰਵਾਨ ਨਹੀਂ ਕਰਨਾ, ਹੁਣ ਨਹੀਂ ਕਰਨਾ। ਹਾਂ, ਆਉਣ ਵਾਲੇ ਸਮੇਂ 'ਚ ਹਾਲਤ ਬਦਲ ਜਾਣ, ਮੈਂ ਕਹਿ ਨਹੀਂ ਸਕਦਾ, ਲੇਕਿਨ ਅੱਜ ਦੀ ਤਰੀਕ 'ਚ ਪੰਜਾਬੀ ਜਿਹੜੇ ਨੇ ਉਹ ਬੀਜੇਪੀ ਨੂੰ ਝੱਲਣ ਨੂੰ ਤਿਆਰ ਨਹੀਂ ਹੈਗੇ। ਉਹਨਾਂ ਨੇ Akali Dal ਦੀ ਸਾਂਝ ਵੀ ਇਹਨਾਂ ਨਾਲ ਪ੍ਰਵਾਨ ਨਹੀਂ ਕਰਨੀ। ਤੇ ਜਿਹੜੀ ਹੁਣ ਲੀਡਰਸ਼ਿਪ ਇਸ ਵੇਲੇ ਹੈਗੀ ਆ Akali Dal ਦੀ, sukhbir badal ਨੇ, ਮਜੀਠੀਆ ਨੇ, ਜਾਂ ਹੁਣ ਜਿਹੜੇ ਨਵੇਂ ਸ਼ਾਮਲ ਹੋ ਰਹੇ ਨੇ, ਇਹ ਇਹਨੂੰ ਇੱਕ ਖੇਤਰੀ ਪਾਰਟੀ ਵਜੋਂ ਉਭਾਰਨ ਲਈ ਜ਼ੋਰ ਲਾਉਣਗੇ। ਤੇ ਇਹ ਇਹਨਾਂ ਦਾ ਦਾਅ ਜਿਹੜਾ ਮੇਰੇ ਸਮਝ ਨਾਲ ਇਹ ਕਾਫੀ ਹੱਦ ਤਾਈਂ Akali Dal ਦੀ ਮਜ਼ਬੂਤੀ ਦਾ ਮੁੱਖ ਥੰਮ੍ਹ ਬਣੂਗਾ।
ਸੋ ਦੇਖਦੇ ਹਾਂ ਜੀ ਅਗਲੇ ਦਿਨਾਂ 'ਚ ਕਿ ਕਿੱਧਰ ਨੂੰ ਮਾਹੌਲ ਬਣਦਾ ਹੈ, ਪਰ ਇਹ ਜਿਹੜੇ ਤਿੰਨੇ ਆਗੂ ਆਏ ਇਹਦੇ ਨਾਲ Akali Dal ਨੂੰ ਜ਼ਰੂਰ ਇੱਕ ਹੁਲਾਰਾ ਮਿਲਿਆ। ਸੋ ਗਿੱਲ ਸਾਹਿਬ, ਤੁਸੀਂ ਇਹ ਸ਼ੋਅ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਬਹੁਤ ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ।